ਬੜੀ ਵੱਡੀ ਗੱਲ ਦੱਸਾਂ ਇਸ ਗਵਰਨਮੈਂਟ ਨੇ ਸੋਲਾਂ ਪੰਜ ਦੋ ਹਜ਼ਾਰ ਤੇਈ ਨੂੰ ਐਫ ਡੀ ਐਫ ਡੀ ਕੋਲੋਂ ਮੰਗੀ ਸੀ ਸਟੇਟਸ ਰਿਪੋਰਟ।
ਜੀ।
ਸਟੇਟਸ ਰਿਪੋਰਟ ਦੇ ਵਿੱਚ ਉਹਨਾਂ ਨੇ ਕਿਹਾ ਵੀ ਬਾਰਾਂ ਹਜ਼ਾਰ ਅੱਠ ਸੌ ਚੁਤਾਲੀ ਕਰੋੜ ਰੁਪਈਆ ਜਿਹੜਾ ਅਸੀਂ ਏਰੀਅਰ ਦੇਣਾ ਇੱਕ ਇੱਕ ਸੋਲਾਂ ਤੋਂ ਲੈ ਕੇ ਤੀਹ ਛੇ ਇੱਕੀ ਦਾ, ਜਿਹਦੇ ਵਿੱਚ EMPLOYEES ਦਾ ਪਚਵੰਜਾ ਸੌ ਅਠਾਸੀ ਕਰੋੜ, ਪੈਨਸ਼ਨਰ ਦਾ ਬਹੱਤਰ ਸੌ ਛਪੰਜਾ ਕਰੋੜ, ਇਹ ਬਾਰਾਂ ਹਜ਼ਾਰ ਅੱਠ ਸੌ ਚੁਤਾਲੀ ਕਰੋੜ ਬਣਦਾ।
ਓਕੇ। ਹੂੰ ਹੂੰ ਜੀ।
ਇਸ ਤੋਂ ਇਲਾਵਾ ਲੀਵ ਇਨਕੈਸ਼ਮੈਂਟ ਤੇ ਗ੍ਰੈਜੂਟੀ ਦਾ ਵੀ ਨੌ ਸੌ ਪੰਦਰਾਂ ਕਰੋੜ ਪਾ ਕੇ ਤੇ ਤੇਰਾਂ ਹਜ਼ਾਰ ਸੱਤ ਸੌ ਉਨਾਹਠ ਕਰੋੜ ਰੁਪਈਆ ਬਣਦਾ ਹੈ।
ਹੂੰ ਹੂੰ
ਇਹ ਮੇਰੇ ਕੋਲ ਅਠਾਰਾਂ ਜੂਨ ਦੋ ਹਜ਼ਾਰ ਇੱਕੀ ਦੀ ਇਹ ਜਿਹੜੀ ਸੀਐਮ ਦੀ ਮੀਟਿੰਗ ਦਾ ਏਜੰਡਾ ਆ, ਇਹਦੇ ਵਿੱਚ ਇਹ ਸਾਰੀ ਅਮਾਉਂਟ ਅਪਰੂਵ ਹੋਈ ਦੀ ਹੈ, ਪ੍ਰਵਾਨ ਹੋਈ ਦੀ ਹੈ।
ਹੂੰ ਓਕੇ।
ਉਹਨਾਂ ਨੇ ਇਸ ਤੋਂ ਇਲਾਵਾ ਜਿਹੜਾ ਵਿੱਤ ਮੰਤਰੀ ਨੇ, ਉਸ ਵੇਲੇ ਦੇ ਵਿੱਤ ਮੰਤਰੀ ਨੇ ਅਨਾਉਂਸਮੈਂਟ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਬਜਟ ਦੇ ਵਿੱਚ ਦੋ ਹਜ਼ਾਰ ਇੱਕੀ ਬਾਈ ਦੇ ਬਜਟ ਵਿੱਚ ਤੇਰਾਂ ਹਜ਼ਾਰ ਸੱਤ ਸੌ ਉਨਾਹਠ ਕਰੋੜ ਰੁਪਈਆ ਰੱਖ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਦੋ ਕਿਸ਼ਤਾਂ ਦੇਣ ਵਾਸਤੇ ਜਿਹੜਾ ਆ ਪੱਚੀ ਸੌ ਬਹੱਤਰ ਕਰੋੜ ਰੁਪਈਆ ਅਸੀਂ ਵੱਖਰਾ ਰੱਖ ਰਹੇ ਹਾਂ।
ਓਕੇ।
ਔਰ ਇਹ ਇਹ ਸਾਰੀ ਪ੍ਰਵਾਨਗੀ ਇਹ ਹੋਈ ਦੀ ਹੈ। ਇਹ ਮੇਰੇ ਕੋਲ ਪ੍ਰਵਾਨਗੀ ਦੀ ਵੀ ਲੈਟਰ ਪਈ ਹੈ।
ਜੀ।
ਇਹ ਇੱਕੀ ਛੇ ਇੱਕੀ ਨੂੰ ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਪ੍ਰਵਾਨ ਹੋਈ ਦੀਆਂ ਨੇ।
ਤੇ ਫਿਰ ਅੜਿੱਕਾ ਕਿੱਥੇ ਹੈ?
ਅੜਿੱਕਾ ਅੜਿੱਕਾ ਦੇਖੋ, ਇਹ ਦੋ ਪੁਆਇੰਟ ਉਨਾਹਠ ਜਿਹੜਾ ਜਿਹੜਾ ਇਹ ਕਹਿੰਦੇ ਨੇ ਵੀ ਦੋ ਪੁਆਇੰਟ ਉਨਾਹਠ ਦੋ ਪੁਆਇੰਟ ਉਨਾਹਠ ਵੀ ਅਪਰੂਵ ਹੋਏਦਾ।
ਓਕੇ।
ਇਹਨਾਂ ਨੇ ਇਹਨਾਂ ਨੇ ਕਿਹਾ ਇੱਕ ਪੁਆਇੰਟ ਇਹਦੇ ਵਿੱਚ ਸਾਰੇ ਪੈਰਿਆਂ ਦਾ ਵੇਰਵਾ ਦਿੱਤਾ ਰਾ ਹਾਂ, ਇੱਕ ਪੁਆਇੰਟ ਅੱਠ ਤੋਂ ਲੈ ਕੇ ਇੱਕ ਪੁਆਇੰਟ ਤੇਰਾਂ ਤੱਕ ਸਾਰੇ ਪ੍ਰਵਾਨ ਕੀਤੇ ਜਾਣ।
ਹੂੰ ਹੂੰ
ਇਹ ਇੱਕ ਪੁਆਇੰਟ ਦਸ ਹੈ ਜਿਹੜਾ ਜਿਹੜਾ comments of the Department of Finance, ਜਿਹਦੇ ਵਿੱਚ ਦੋ ਪੁਆਇੰਟ ਉਨਾਹਠ ਵੀ ਅਪਰੂਵ ਹੋਏਦਾ।
ਓਕੇ।
ਹਾਂਜੀ, ਇਹਨਾਂ ਨੇ ਲਾਸਟ ਤੇ ਲਿਖਿਆ, "Hence avoidable litigation if the simple methodology of multiplying the existing pension of on ਇੱਕ ਇੱਕ ਸੋਲਾਂ with ਦੋ ਪੁਆਇੰਟ ਉਨਾਹਠ is adopted." ਜੇਕਰ ਇਹ ਅਡਾਪਟ ਕੀਤਾ ਜਾਂਦਾ ਹੈ ਹਾਂ ਤੇ ਲਿਟੀਗੇਸ਼ਨ ਤੋਂ ਬਚਿਆ ਜਾ ਸਕਦਾ।
ਓਕੇ।
ਇਹ ਸਾਰਾ ਕੁਝ ਪ੍ਰਵਾਨ ਹੋਣ ਤੋਂ ਬਾਅਦ ਵੀ ਗਵਰਨਮੈਂਟ ਦੋ ਪੁਆਇੰਟ ਉਨਾਹਠ ਮੰਨੀ ਨਹੀਂ। ਉਸ ਤੋਂ ਬਾਅਦ ਫਿਰ ਦੁਬਾਰਾ ਫਾਈਲ ਸ਼ੁਰੂ ਕਰਤੀ, ਉਹ ਵੀ ਉਹ ਵੀ ਅਸੀਂ ਆਰਟੀਆਈ ਦੇ ਅੰਡਰ ਲਿਆ ਸਾਰਾ ਕੁਝ।
ਜੀ।
ਹਾਂਜੀ, ਤੇ ਇਹ ਇਹ ਗਵਰਨਮੈਂਟ ਨੂੰ ਚਾਹੀਦਾ ਸੀ ਵੀ ਉਸ ਵੇਲੇ ਹੀ ਇਹ ਸਾਰਾ ਕਰਦੀ, ਕਿਉਂਕਿ ਜਦ ਬਾਅਦ ਚ ਫਿਗਰਾਂ ਮੰਗੀ ਗਈ ਔਰ ਬਾਰ-ਬਾਰ ਐਫ ਡੀ ਲਿਖ ਰਿਹਾ ਹੈ ਕਿ ਇਹ ਜਿਹੜਾ ਏਰੀਅਰ ਹੈ, ਇਹ ਬਣਾਇਆ ਦਾ ਜਿਹੜਾ ਕੈਲਕੂਲੇਸ਼ਨ ਕੀਤੀ ਦੀਆਂ ਨੇ, ਇਹ ਦੋ ਪੁਆਇੰਟ ਉਨਾਹਠ ਦੇ ਨਾਲ ਹੀ ਕੀਤੀਆਂ ਹੋਈਆਂ ਨੇ, ਤੇ ਫਿਰ ਦੋ ਪੁਆਇੰਟ ਉਨਾਹਠ ਕਿਉਂ ਨਹੀਂ ਮੰਨਦੇ ਪਏ?
ਹੂੰ ਹੂੰ ਹੂੰ।